ਅਦਾਕਾਰ Gavie Chahal ਦੇ ਪੁੱਤਰ ਨੇ ਕਰ ਦਿੱਤੀ ਕਮਾਲ, ਤੈਰਾਕੀ 'ਚ ਮਾਰੀਆਂ ਮੱਲਾਂ, ਹਾਸਲ ਕੀਤੇ 5 ਮੈਡਲ।
ਦੋਸਤੋ, ਅਕਸਰ ਇਹ ਗੱਲਾਂ ਸੁਣਨ ਨੂੰ ਮਿਲਦੀਆਂ ਨੇ ਕਿ ਕਲਾਕਾਰਾਂ ਦੇ ਪੁੱਤਰ ਅੱਗੇ ਜਾ ਕੇ ਐਕਟਰ ਤੇ ਕਲਾਕਾਰ ਹੀ ਬਣਦੇ ਨੇ, ਪਰ ਇਸ ਮਿਸਾਲ ਨੂੰ ਬਦਲ ਕੇ ਰੱਖ ਦਿੱਤਾ ਹੈ ਅਦਾਕਾਰ Gavie Chahal ਦੇ ਪੁੱਤਰ ਫਤਿਹ ਸਿੰਘ ਨੇ, ਜਿਨ੍ਹਾਂ ਨੇ ਤੈਰਾਕੀ ਦੇ ਵਿੱਚ ਮੱਲਾਂ ਮਾਰੀਆਂ ਨੇ। ਅਦਾਕਾਰ ਦੇ ਪੁੱਤਰ ਨੇ ਇੱਕ ਨਹੀਂ, ਦੋ ਨਹੀਂ, ਬਲਕਿ 5 ਮੈਡਲ ਹਾਸਲ ਕੀਤੇ ਨੇ, ਜੋ ਕਿ ਬਹੁਤ ਹੀ ਪ੍ਰਾਊਡ ਵਾਲੀ ਗੱਲ ਹੈ। ਦੱਸ ਦਈਏ ਕਿ ਫਤਿਹ ਸਿੰਘ ਨੇ ਮਹਾਰਾਸ਼ਟਰ ਸਟੇਟ ਲੈਵਲ ਪੰਜਾਬ ਜੂਨੀਅਰ ਅਤੇ 40ਵੀਂ ਸਬ ਜੂਨੀਅਰ ਨੈਸ਼ਨਲ ਚੈਂਪੀਅਨਸ਼ਿਪ ਦੇ ਵਿੱਚ ਇੱਕ ਸਿਲਵਰ ਦਾ ਮੈਡਲ ਜਿੱਤਿਆ, ਜਦੋਂ ਕਿ 4 ਬ੍ਰੌਂਜ਼ ਮੈਡਲ ਵੀ ਹਾਸਲ ਕੀਤੇ ਨੇ। ਔਰ ਇਹ ਤਸਵੀਰਾਂ ਇੰਸਟਾਗ੍ਰਾਮ ਅਕਾਊਂਟ ਤੇ Gavie Chahal ਨੇ ਸਾਂਝੇ ਕੀਤੀਆਂ ਨੇ, ਜਿੱਥੇ ਪਿਓ ਪੁੱਤ ਇਕੱਠੇ ਨਜ਼ਰ ਆਏ ਨੇ, ਜਿੱਥੇ ਪੁੱਤ ਦੇ ਗਲੇ ਦੇ ਵਿੱਚ ਮੈਡਲ ਨੇ ਤੇ ਹੱਥ ਦੇ ਵਿੱਚ ਸਰਟੀਫਿਕੇਟ ਨੇ। ਬਹੁਤ ਹੀ ਇਹ ਖੁਸ਼ੀ ਵਾਲੀ ਗੱਲ ਹੈ। ਤਾਂ ਇਹ ਪੋਸਟਾਂ ਵੇਖਣ ਸਾਰ ਹੀ ਲੋਕਾਂ ਦੇ ਵੱਲੋਂ ਕਮੈਂਟ ਕੀਤੇ ਗਏ। ਅਦਾਕਾਰ ਪੰਜਾਬੀ ਇੰਡਸਟਰੀ ਦੇ, ਬਾਲੀਵੁੱਡ ਇੰਡਸਟਰੀ ਦੇ, ਚਾਹੇ ਕਹਿ ਲਓ ਕਿ Gavie Chahal ਨੂੰ ਪਸੰਦ ਕਰਨ ਵਾਲੇ ਲੋਕਾਂ ਨੇ ਵਧਾਈਆਂ ਦਿੱਤੀਆਂ। ਵਧਾਈਆਂ ਦਾ ਸਿਲਸਿਲਾ ਜਾਰੀ ਹੋ ਚੁੱਕਿਆ। ਇੱਕ ਬਹੁਤ ਹੀ ਵੱਡੀ ਗੱਲ ਹੈ ਕਿ ਇੰਨੀ ਛੋਟੀ ਉਮਰ ਦੇ ਵਿੱਚ ਬਹੁਤ ਚੰਗਾ ਮੁਕਾਮ ਹਾਸਲ ਕੀਤਾ।
ਅਗਰ Gavie Chahal ਦੀ ਵਰਕ ਫਰੰਟ ਦੀ ਗੱਲ ਕਰੀਏ ਤਾਂ ਬਹੁਤ ਸੋਹਣੀਆਂ ਉਹਨਾਂ ਨੇ ਪੰਜਾਬੀ ਫਿਲਮਾਂ ਦਿੱਤੀਆਂ ਨੇ। ਪੰਜਾਬੀ ਹੀ ਨਹੀਂ, ਬਾਲੀਵੁੱਡ ਦੇ ਵਿੱਚ ਵੀ ਉਹਨਾਂ ਨੇ ਕਮਾਲ ਕਰ ਦਿਖਾਇਆ। ਤਾਂ ਅਕਸਰ ਇਹੀ ਗੱਲਾਂ ਹੁੰਦੀਆਂ ਸੀ ਕਿ ਕਲਾਕਾਰ, ਅਦਾਕਾਰ ਦਾ ਪੁੱਤਰ ਐਕਟਿੰਗ ਲਾਈਨ ਦੇ ਵਿੱਚ ਹੀ ਜਾਂਦਾ ਹੈ।
ਮਿਸਾਲ ਨੂੰ ਬਦਲ ਕੇ ਰੱਖ ਦਿੱਤਾ ਹੈ ਅਦਾਕਾਰ Gavie Chahal ਦੇ ਪੁੱਤਰ ਫਤਿਹ ਸਿੰਘ ਨੇ,
ਕਿਉਂਕਿ ਛੋਟੀ ਉਮਰ ਸੀ, ਛੋਟੀ ਉਮਰ ਦੇ ਦੌਰਾਨ ਹੀ ਉਹਨਾਂ ਨੇ ਇੰਨੇ ਮੈਡਲ ਜਿੱਤੇ, ਜੋ ਕਿ ਬਾਕੀ ਬੱਚਿਆਂ ਦੇ ਲਈ ਵੀ ਮਿਸਾਲ ਕਾਇਮ ਕਰਦਾ ਹੈ।